Amritsar ਦਿਹਾਤੀ ਪੁਲਿਸ ਦੀ ਐਂਟੀ ਗੈਂਗਸਟਰ ਟਾਸਕ ਫੋਰਸ ਦੀ ਟੀਮ ਅਤੇ ਰਮਦਾਸ ਪੁਲਿਸ ਵੱਲੋਂ ਸਾਂਝੇ ਆਪਰੇਸ਼ਨ ਤਹਿਤ ਕਾਰਵਾਈ ਕਰਦੇ ਹੋਏ ਦੋ ਕਿਲੋ ਦੋ ਸੌ ਗ੍ਰਾਮ ਹੈਰੋਇਨ ਅਤੇ ਗੱਡੀ ਸਮੇਤ ਚਾਰ ਲੋਕਾਂ ਨੂੰ ਗ੍ਰਿਫਤਾਰ ਕਰਨ ਵਿੱਚ ਵੱਡੀ ਸਫਲਤਾ ਹਾਸਲ ਕੀਤੀ ਹੈ। ਕਾਬੂ ਕੀਤੇ ਗਏ ਵਿਅਕਤੀ ਪਾਕਿਸਤਾਨ ਤੋਂ ਡਰੋਨ ਰਾਹੀਂ ਹੈਰੋਇਨ ਮੰਗਵਾਉਂਦੇ ਸਨ ਅਤੇ ਇਹਨਾਂ ਦੇ ਪਾਕਿਸਤਾਨੀ ਸਮਗਲਰਾਂ ਨਾਲ ਲਿੰਕ ਸਨ।
ਅ, ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਤਹਿਤ ਨਸ਼ੇ ਦੇ ਖਿਲਾਫ ਛੇੜੀ ਗਈ ਮੁਹਿੰਮ ਤਹਿਤ ਅ, ਸਾਡੇ ਡੀਜੀਪੀ ਸਾਹਿਬ ਪੰਜਾਬ ਤੇ ਡੀਆਈਜੀ ਸਾਹਿਬ ਬਾਰਡਰ ਰੇਂਜ ਸਰਦਾਰ ਨਾਨਕ ਸਿੰਘ ਤੇ ਐਸਐਸਪੀ ਅੰਮ੍ਰਿਤਸਰ ਦਿਹਾਤੀ ਸਰਦਾਰ ਮਨਿੰਦਰ ਸਿੰਘ ਆਈਪੀਐਸ ਵੱਲੋਂ ਜਾਰੀ ਹੋਈਆਂ ਹਦਾਇਤਾਂ ਤਹਿਤ ਕੱਲ ਜਿਹੜਾ ਮੁਖਬਰ ਜਿਹੜਾ ਮੁਖਬਰ ਅ, ਸਾਡੇ ਸਾਡੇ ਇੰਸਪੈਕਟਰ ਪ੍ਰਭਜੀਤ ਸਿੰਘ ਏਜੀਟੀਐਫ ਦੇ ਇੰਸਪੈਕਟਰ ਨੇ, ਇਹਨਾਂ ਦੀ ਟੀਮ ਨੂੰ ਚੌਂਕ ਰਮਦਾਸ ਦੇ ਵਿੱਚ ਮੁਖਬਰੀ ਹੋਈ, ਜਿਹੜੀ ਮੁਖਬਰੀ ਦੇ ਆਧਾਰ ਤੇ ਇਹਨਾਂ ਨੇ ਐਫ ਆਈ ਆਰ ਦਰਜ ਕਰਨ ਤੋਂ ਬਾਅਦ ਜੱਟਾ ਪਸ਼ੀਆ ਟੀ ਪੁਆਇੰਟ ਤੇ ਨਾਕਾ ਲਾਇਆ ਸੀਗਾ, ਜਿੱਥੇ ਉਹਨਾਂ ਨੇ ਇੱਕ ਅਤੇ ਹਰਪ੍ਰੀਤ ਸਿੰਘ ਉਰਫ ਹੈਪੀ ਪੁੱਤਰ ਜਸਵੰਤ ਸਿੰਘ ਵਾਸੀ ਪਿੰਡ ਮਾਛੀਵਾਲਾ ਥਾਣਾ ਰਮਦਾਸ ਜ਼ਿਲ੍ਹਾ ਅੰਮ੍ਰਿਤਸਰ ਦਿਹਾਤੀ, ਇਹਨਾਂ ਚਾਰਾਂ ਨੂੰ ਕਾਬੂ ਕੀਤਾ। ਇਹਨਾਂ ਨੂੰ ਕਾਬੂ ਕਰਨ ਤੋਂ ਬਾਅਦ ਇਹਨਾਂ ਦੇ ਕਿਲੋ ਇਹਨਾਂ ਦੇ ਕੋਲੋਂ ਦੋ ਕਿਲੋ ਦੋ ਸੌ ਗ੍ਰਾਮ ਹੈਰੋਇਨ ਜਿਹੜੀ ਆ ਰਿਕਵਰ ਕੀਤੀ ਆ, ਜੋ ਇਸ ਸੰਬੰਧ ਦੇ ਵਿੱਚ ਮੁਕੱਦਮਾ ਨੰਬਰ ਇੱਕ ਸੌ ਸੋਲਾਂ ਅਧੀਨ ਧਾਰਾ ਇੱਕੀ ਸੀ ਐਨਡੀ ਐਨਡੀਪੀਐਸ ਐਕਟ ਥਾਣਾ ਰਮਦਾਸ ਦਰਜ ਰਜਿਸਟਰ ਕੀਤਾ ਹੈ, ਜੋ ਦੋਸ਼ੀਆਂ ਨੂੰ ਪੇਸ਼ ਅਦਾਲਤ ਕਰਕੇ ਤੇ ਇਹਨਾਂ ਦੇ ਜਿਹੜੇ ਆ ਬੈਕਵਰਡ ਤੇ ਫਾਰਵਰਡ ਲਿੰਕ ਜਿਹੜੇ ਆ ਇਹਨਾਂ ਦੀ ਘੋਖ ਪੜਤਾਲ ਕਰਕੇ ਤੇ ਹੋਰ ਅੱਗੇ ਰਿਕਵਰੀ ਕੀਤੀ ਜਾਵੇ।
ਸਰ, ਬਾਰਡਰ ਏਰੀਏ ਦੇ ਰਹਿਣ ਵਾਲੇ ਨੇ, ਬਾਰਡਰ ਏਰੀਏ ਤੋਂ ਫੜੇ ਗਏ ਨੇ, ਪਾਕਿਸਤਾਨ ਦੇ ਨਾਲ ਲਿੰਕ ਵੀ ਸਾਹਮਣੇ ਆਏ ਨੇ।
ਅ, ਬਿਲਕੁਲ ਜੀ, ਦੋ ਕਿਲੋ ਦੋ ਸੌ ਗ੍ਰਾਮ ਹੈਰੋਇਨ ਜਿਹੜੀ ਆ, ਇਹ ਇੰਨੀ ਖੇਪ ਜਿਹੜੀ ਆ ਇਹ ਪਾਕਿਸਤਾਨ ਤੋਂ ਸਿਵਾਏ ਹੋਰ ਕਿਤੇ ਨਹੀਂ ਆ ਸਕਦੀ। ਜਿਵੇਂ ਤੁਹਾਨੂੰ ਪਤਾ ਹੈ ਕਿ ਵੱਖ-ਵੱਖ ਤਰੀਕਿਆਂ ਦੇ ਨਾਲ ਜਿਹੜੇ ਸਮਾਜ ਵਿਰੋਧੀ ਅਨਸਰ ਆ ਉਹ ਇਹੋ ਜਿਹੀਆਂ ਹਰਕਤਾਂ ਕਰਦੇ ਰਹਿੰਦੇ ਨੇ, ਜਿਸ ਕਰਕੇ ਜਦੋਂ ਵੀ ਜਿਹੜੀ ਆ ਪੁਲਿਸ ਦੀ ਮੁਸਤੈਦੀ ਨਾਲ ਜਿਹੜਾ ਸਮੇਂ-ਸਮੇਂ ਤੇ ਅਸੀਂ ਇਹੋ ਜਿਹੇ ਦੋਸ਼ੀ ਜਿਹੜੇ ਉਹ ਕਾਬੂ ਕਰਦੇ ਰਹਿੰਦੇ।
ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਪਤਾ ਲੱਗਾ ਇਹ ਸਪਲਾਈ ਕਰਦੇ ਸੀ ਜੀ ਹੈਰੋਇਨ।
ਹਾਂ ਬਿਲਕੁਲ ਜੀ, ਅ, ਇਹਨਾਂ ਦੇ ਜਿਹੜੇ ਕਿੱਥੇ-ਕਿੱਥੇ ਇਹਨਾਂ ਦੇ ਲਿੰਕ ਨੇ ਤੇ ਮੇਨ ਸਪਲਾਇਰ ਇਹਨਾਂ ਦਾ ਮਗਰ ਕੌਣ ਹੈ, ਕਿਹਦੇ ਕਹਿਣ ਤੇ ਸਾਰਾ ਕੰਮ ਕਰਦੇ ਸੀਗੇ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਸ- ਜਿਹੜਾ ਇਹ ਤੋਂ ਇਹਨਾਂ ਨੂੰ ਰਿਮਾਂਡ ਤੇ ਲਵਾਂਗੇ, ਉਹ ਸਾਡੀ ਜਿਹੜੀ ਮੇਨ ਪ੍ਰਾਇਓਰਟੀ ਹੋਵੇ।
ਸਰ, ਮੋਬਾਈਲ ਫੋਨ ਵੀ ਮਿਲੇ ਨੇ ਕੋਈ ਇਹਨਾਂ ਦੇ ਤਰੀਕੇ ਨਾਲ ਅ, ਪਾਕਿਸਤਾਨ ਦੇ ਤਸਕਰਾਂ ਨਾਲ ਕੋਈ ਲਿੰਕ ਵੀ ਸਾਹਮਣੇ ਆਏ ਨੇ?
ਅਸੀਂ ਅਹ, ਜਿਹੜਾ ਇਹਨਾਂ ਦੀ ਹਰ ਤਰ੍ਹਾਂ ਨਾਲ ਘੋਖ ਪੜਤਾਲ ਕਰਾਂਗੇ। ਇਸ ਤੋਂ ਇਲਾਵਾ ਅਸੀਂ ਜਿੱਥੇ ਵੱਖ-ਵੱਖ ਥਾਵਾਂ ਤੋਂ ਜਿਹੜੇ ਇਹਨਾਂ ਦੇ ਟਿਕਾਣੇ ਆ ਉੱਥੇ ਸਾਰੇ ਸਰਚ ਕਰਾਂਗੇ। ਇਹਨਾਂ ਦੇ ਕੋਲੋਂ ਜਿਹੜੇ ਮੋਬਾਈਲ ਫੋਨ ਜੋ ਵੀ ਮਿਲਿਆ ਆ ਉਹਦੀ ਬਕਾਇਦਾ ਬਰੀਕੀ ਨਾਲ ਜਾਂਚ ਪੜਤਾਲ ਕਰਕੇ ਤੇ ਅਸੀਂ ਜਿਹੜਾ ਵਾ ਇਹਨੂੰ ਜਿਹੜੇ ਇਹਨਾਂ ਦਾ ਮੇਨ ਦੋਸ਼ੀ ਤੱਕ ਅਸੀਂ ਪਹੁੰਚਾਂਗੇ।
ਪਹਿਲਾਂ ਵੀ ਕੋਈ ਮੁਕੱਦਮਾ ਦਰਜ ਹੈ ਇਹਨਾਂ ਦੋਵਾਂ ਦੇ?
ਅਹ ਫਿਲਹਾਲ ਅਜੇ ਇਹਨਾਂ ਦਾ ਰਿਕਾਰਡ ਕੋਈ ਸਾਡੇ ਕੋਲ ਇਹੋ ਜਿਹਾ ਨਹੀਂ ਸਾਹਮਣੇ ਆਇਆ।
ਅ, ਪਰ ਜਿਹੜਾ ਸਾਡਾ ਜਿਸ ਤਰ੍ਹਾਂ ਹੁਣ ਟਾਈਮ ਥੋੜਾ ਆ ਤੇ ਰਿਮਾਂਡ ਲੈ ਕੇ ਅਸੀਂ ਇਹ ਸਾਰਾ ਕੁਝ ਕਲੀਅਰ ਕਰਾਂਗੇ ਵੀ ਇਹ ਕਿਵੇਂ ਕਿਵੇਂ ਉਹਨਾਂ ਦੇ ਸੰਪਰਕ 'ਚ ਆਏ ਤੇ ਕਿਵੇਂ ਇਹਨਾਂ ਨੇ ਇਹ ਕੰਮ ਸ਼ੁਰੂ ਕੀਤਾ।
ਸਰ, ਇੱਕ ਵਿੱਚ ਬਜ਼ੁਰਗ ਆ, ਉਹ ਵੀ ਕੋਈ ਮਤਲਬ ਸਪਲਾਈ ਵਗੈਰਾ ਕਰਦਾ ਸੀ ਜਿਸ ਤਰੀਕੇ ਨਾਲ ਇੱਕ ਬਜ਼ੁਰਗ ਹਾਲਤ ਵਿੱਚ?
ਵੇਖੋ ਜੀ, ਤੁਹਾਨੂੰ ਇਹਦੇ ਬਾਰੇ ਪਤਾ ਹੋਣਾ ਚਾਹੀਦਾ ਕਿ ਜਿਹੜਾ ਪੈਸੇ ਦੀ ਲਾਲਸਾ ਆ, ਉਹ ਬੰਦੇ ਨੂੰ ਕਿਸੇ ਵੇਲੇ ਵੀ ਜਿਹੜਾ ਵਾ ਉਹ ਆਪਣੇ ਅ, ਜਿਹੜੀ ਆ ਜ਼ਮੀਰ ਤੋਂ ਡੇਗ ਸਕਦੀ ਆ। ਇਸ ਕਰਕੇ ਪੈਸੇ ਦੇ ਲਾਲਚ ਵਿੱਚ ਆ ਕੇ ਜਿਹੜੇ ਆ ਸਾਡੇ ਲੋਕ ਜਿਹੜੇ ਨੇ ਇਹ ਫਸ ਜਾਂਦੇ ਨੇ ਇਸ ਕੰਮ 'ਚ। ਹੋ ਸਕਦਾ ਉਹਨੂੰ ਕੋਈ ਜ਼ਿਆਦਾ ਲਾਲਚ ਦਿੱਤਾ ਹੋਵੇ, ਜਿਹਨੇ ਆਪਣੀ ਉਮਰ ਦਾ ਵੀ ਲਿਹਾਜ਼ ਨਹੀਂ ਰੱਖਿਆ ਤੇ ਪਰ ਇਹ ਕਾਨੂੰਨ ਦੀ ਨਜ਼ਰ ਤੋਂ ਕੋਈ ਵੀ ਜਿਹੜਾ ਬਚ ਨਹੀਂ ਸਕਦਾ। ਇਸ ਕਰਕੇ ਅਸੀਂ ਇਹਨਾਂ ਦੇ ਖਿਲਾਫ ਇਹ ਮੁਕੱਦਮਾ ਦਰਜ ਕੀਤਾ।
ਕੋਈ ਵੈਪਨ ਵਗੈਰਾ ਵੀ ਇਹਨਾਂ ਨੂੰ ਮਿਲਿਆ?
ਨਹੀਂ, ਫਿਲਹਾਲ ਤਾਂ ਇਹੀ ਸਮਾਨ ਮਿਲਿਆ ਜੀ, ਬਾਕੀ ਅੱਗੇ ਸਾਡੀ ਤਫਤੀਸ਼ ਜਾਰੀ ਹੈ। ਹੋ ਸਕਦਾ ਹੈ, ਕਿਉਂਕਿ ਇਹ ਬਾਰਡਰ ਏਰੀਆ ਦੇ ਰਹਿਣ ਵਾਲੇ ਨੇ, ਹੋ ਸਕਦਾ ਇਹਨਾਂ ਦੇ ਹੋਰ ਵੀ ਜਿਹੜੇ ਸਬੰਧ ਨੇ ਜਿਨ੍ਹਾਂ ਤੋਂ ਤੋਂ ਗਾਂਹ ਅੱਗੇ ਰਿਕਵਰੀ ਜ਼ਰੂਰ ਕਰਾਂਗੇ ਜੀ।
Thank you.